ਜਲੰਧਰ ਜ਼ਿਲ੍ਹੇ ਦੀ ਹੱਦ ਉੱਤੇ ਪਿੰਡ ਬਾੜਾ ਜਗੀਰ ਦੇ ਨਜ਼ਦੀਕ ਅੱਜ ਸ਼ਾਮ ਲੋਹੀਆਂ ਮਲਸੀਆਂ ਰੋਡ ਤੇ ਇੱਕ ਆਲਟੋ ਕਾਰ ਨੂੰ ਭਿਆਨਕ ਅੱਗ ਲੱਗ ਗਈ ਤੇ ਕਾਰ ਚਾਲਕ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ, ਜਿਸ ਨੂੰ ਇੱਕ ਨਿੱਜੀ ਹਸਪਤਾਲ ਲੋਹੀਆਂ ਵਿੱਚ ਇਲਾਜ ਲਈ ਦਾਖਲ ਕਰਵਾਇਆ ਗਿਆ, ਲੇਕਿਨ ਕਾਰ ਚਾਲਕ ਦੀ ਗੰਭੀਰ ਹਾਲਤ ਨੂੰ ਦੇਖਦਿਆਂ ਡਾਕਟਰਾਂ ਨੇ ਉਸ ਨੂੰ ਜਲੰਧਰ ਰੈਫਰ ਕਰ ਦਿੱਤਾ ਹੈ। ਹੋਰ ਜਾਣਕਾਰੀ ਜਾਣਨ ਲਈ ਦੇਖਦੇ ਹਾਂ ਕਪੂਰਥਲਾ ਤੋਂ ਸਾਡੇ ਪੱਤਰਕਾਰ ਨਿਰਮਲ ਸਿੰਘ ਦੀ ਰਿਪੋਰਟ।
ਭਾਜੀ, ਮੈਂ ਵੀ ਹੁਣੇ ਆਇਆ, ਦੇਖਣ ਡਿਆ ਸੀਗੇ ਵੀ ਇਹ ਕਹਿੰਦੇ ਗੱਡੀ ਆਹ ਅੱਗ ਲੱਗੀ ਪਈ ਗੱਡੀ ਨੂੰ ਤੇ ਕਹਿੰਦੇ ਸਰੀਰ 'ਚ ਵੱਜੀ ਆ, ਮੁੰਡੇ ਦਾ ਜੋਸਨ ਹਸਪਤਾਲ ਦਾਖਲ ਆ, ਸੱਟਾਂ ਵਾਹਵਾ ਲੱਗੀਆਂ ਤੇ ਨੁਕਸਾਨ ਹੋ ਗਿਆ ਵਾਹਵਾ ਗੱਡੀ ਦਾ, ਗੱਡੀ ਤੇ ਸੜ ਕੇ ਸਵਾਹ ਹੋ ਗਈ, ਬਚਿਆ ਕੱਖ ਨਹੀਂ। ਤੇ ਇਹ ਸੁਲਤਾਨ ਲੋਹੀਆਂ ਤੋਂ ਮਲਸੀਆਂ ਰੋਡ ਆ, ਇਹ ਵਾੜਾ ਜਗੀਰ ਦੇ ਲਾਗੇ ਇਹ ਹੋਇਆ ਹਾਦਸਾ ਜੀ। ਅਸੀਂ ਵੀ ਹੁਣੇ ਆਏ ਆ ਜੀ।
ਗੱਡੀ ਕਿੱਧਰੋਂ ਆ ਰਹੀ ਸੀ?
ਇਹ ਗੱਡੀ ਮਲਸੀਆਂ ਵਾਲੀ ਸਾਈਡ ਤੋਂ ਆ ਰਹੀ ਸੀ ਤੇ ਲੋਹੀਆਂ ਵਾਲੀ ਸਾਈਡ ਨੂੰ ਜਾ ਰਹੀ ਸੀ ਜੀ। ਬਾਕੀ ਸਾਨੂੰ ਹੁਣ ਪਤਾ ਵੀ ਨਹੀਂ ਹੈਗਾ, ਮਤਲਬ ਇੰਨਾ ਕੁ ਜਿੰਨਾ ਕੁ ਪਤਾ ਲੱਗਾ ਲੋਕਾਂ ਤੋਂ ਸੁਣ ਕੇ। ਹਾਂਜੀ ਵੀਰ ਜੀ।
ਮਤਲਬ ਜਿਹੜਾ ਚਾਲਕ ਸੀ ਉਹ ਠੀਕ ਆ?
ਹਾਂਜੀ, ਹੁਣ ਉਹਦਾ ਮੁੰਡਾ ਕਹਿੰਦੇ ਬਚਾ, ਜੋਸ਼ਨ ਹਸਪਤਾਲ ਦਾਖਲ ਆ ਜੀ। ਉਹਦਾ ਮੁੰਡਾ ਠੀਕ ਆ ਕਹਿੰਦੇ ਹੁਣ ਤਾਂ, ਸੱਟਾਂ ਵਾਹਵਾ ਲੱਗੀਆਂ ਉਹਦਾ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਵੀਰ ਜੀ, ਮੈਂ ਵੀ ਹੁਣੇ ਆਇਆ, ਹੁਣ ਘਟਨਾ ਦਾ ਮੈਨੂੰ ਟਾਈਮ ਦਾ ਨਹੀਂ ਹੈਗਾ, ਤਾਂ ਘੰਟਾ ਖੰਡ ਹੋਣ ਵਾਲਾ ਹੀ ਆ ਜੀ। ਤੇ ਫਿਰ ਫਾਇਰ ਵਾਲੀ ਗੱਡੀ ਨੇ ਬੁਝਾਇਆ ਫਿਰ ਕਹਿੰਦੇ ਆ ਕੇ।